ਮੇਰਾ ਗੁਰਵਿੰਦਰ ਸਿੰਘ ਸੋਈ ਹੈ ਜੀ, ਫਤਿਹਗੜ੍ਹ ਸਾਹਿਬ ਸਰਹੰਦ ਦਾ ਰਹਿਣ ਵਾਲਾ।
ਗੁਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, 3 ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਨੂੰ, ਕਿਸ ਤਰ੍ਹਾਂ ਦਾ ਦੇਖਦੇ ਹੋ?
3 ਸਾਲ ਤੋਂ ਉੱਤੇ ਸਮਾਂ ਹੋ ਗਿਆ, ਪਰ ਜਿਹੜੀ ਉਮੀਦ ਸੀ ਆਮ ਜਨਤਾ ਨੂੰ, ਆਮ ਪਬਲਿਕ ਨੂੰ ਵੀ ਬਹੁਤ ਵੱਡਾ ਬਦਲਾਅ ਹੋਊਗਾ, ਉਹ ਨਹੀਂ ਹੋ ਸਕਿਆ। ਅੱਜ ਦੇ ਸਮੇਂ ਤੁਸੀਂ ਦੇਖ ਲਓ, ਨਸ਼ੇ ਦੀ ਗੱਲ ਕਰ ਲਓ, ਅਸੀਂ ਰੋਜ਼ ਚੈਨਲਾਂ 'ਤੇ ਦੇਖਦੇ ਹਾਂ, ਮੇਰੇ ਖਿਆਲ 'ਚ ਰੋਜ਼ ਪੰਜ ਚਾਰ ਖਬਰਾਂ ਨਸ਼ਿਆਂ ਦੇ ਹੀ ਨੇ। ਤੇ ਇੰਨਾ ਨਸ਼ੇ ਦਾ ਬੁਰਾ ਹਾਲ ਆ, ਮਤਲਬ ਕਿ ਆਪਾਂ ਸੋਚ ਨਹੀਂ ਸਕਦੇ ਕਿ ਇਹ ਤਾਂ ਪਿੱਛੇ ਦੀਆਂ ਸਰਕਾਰਾਂ ਨੂੰ ਕਹਿੰਦੇ ਸੀਗੇ ਵੀ ਇੱਦਾਂ ਕਰਤਾ, ਇੱਦਾਂ ਕਰਤਾ, ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਨੌਜਵਾਨ ਪੀੜ੍ਹੀ। ਪਰ ਅੱਜ ਦੇ ਸਮੇਂ ਦੇ ਵਿੱਚ ਨਸ਼ੇ ਦੀ ਜਿਹੜਾ ਕੋਈ ਸ਼ਿਕਾਇਤ ਕਰਦਾ ਨਸ਼ੇ ਵਾਲੇ ਬੰਦੇ ਦੀ, ਤਾਂ ਉਹਨੂੰ ਉਹਦੀ ਜਾਨ ਨੂੰ ਵੱਧ ਖਤਰਾ। ਇਹ ਬੜੀ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਰਪੰਚ ਸਾਹਿਬ ਨੇ ਸ਼ਿਕਾਇਤ ਕਰੀ, ਉਹਨੂੰ ਪੈ ਗਈ, ਜਾਂ ਕਿਸੇ ਹੋਰ ਨੇ ਕਰੀ, ਉਹਨੂੰ ਪੈ ਗਈ। ਇਹ ਬਹੁਤ ਵੱਡੀ ਜਿਹੜੀ ਨਸ਼ੇ ਦੀ ਜਿਹੜੀ ਸਮੱਸਿਆ ਨੂੰ ਲੈ ਕੇ ਸਰਕਾਰ ਆਈ ਸੀ, ਪਰ ਉਸ 'ਤੇ ਜਿਹੜੀ ਆ ਉਹ ਫੇਲ ਹੋ ਚੁੱਕੀ ਆ। ਹਰ ਔਰਤ ਨੂੰ 1000 ਰੁਪਈਆ ਜਿਹੜਾ ਉਹ ਦਿੱਤਾ ਜਾਊਗਾ, ਪਰ ਦੇਖ ਲਓ ਵੀ 3 ਸਾਲ ਦਾ ਵੱਧ ਸਮਾਂ ਹੋ ਗਿਆ, ਉਹਦਾ ਜਿਹੜਾ ਹਿਸਾਬ ਕਿਤਾਬ ਆ ਉਹ ਕੌਣ ਦਊਗਾ? ਇੱਕ ਲੇਡੀਜ਼ ਦਾ 12,000 ਰੁਪਈਆ ਇੱਕ ਸਾਲ ਦਾ ਬਣਦਾ ਤੇ 36,000 ਰੁਪਈਆ 3 ਸਾਲ ਦਾ ਬਣਦਾ। ਤੇ ਤੁਸੀਂ ਦੇਖੋ ਵੀ ਇੱਕ ਘਰ ਦੇ ਵਿੱਚ ਕਿੰਨੀਆਂ ਮਹਿਲਾਵਾਂ ਨੇ, ਉਹਨਾਂ ਨੂੰ ਕਿੰਨੇ ਨਾਲ ਗੁਣਾ ਕਰਕੇ ਇਹ ਕਿੰਨੇ ਪੈਸੇ ਬਣਦੇ ਆ। ਪਰ ਇਹ ਬੜੀ ਨਿੰਦਣਯੋਗ ਗੱਲ ਹੈ ਕਿ ਸਾਡੀਆਂ ਮਾਤਾਵਾਂ ਭੈਣਾਂ ਜੋ ਅੱਜ ਵੀ ਇਹ ਜਿਹੜੀਆਂ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੂੰ ਉਡੀਕ ਰਹੀਆਂ ਨੇ।